ਉਪਰਾਲਾ ਕੀਤਾ, ਅਸੀਂ ਸਭ ਇਕੱਠੇ ਹੋਏ ਹਾਂ। ਤੋ ਬਹੁਤ ਬਹੁਤ ਮੁਬਾਰਕਾਂ ਬ੍ਰਦਰ ਹੀਰਾ ਜੀ ਨੂੰ, ਖੁਦਾ ਇਹਨਾਂ ਨੂੰ ਹੋਰ ਵੀ ਬੁਲੰਦੀ ਬਖਸ਼ੇ। ਤੋ ਬਹੁਤ ਹੀ ਅੱਛੀ ਗੱਲ ਹੈ ਕਿ ਸਾਡੇ ਨੌਜਵਾਨ ਜਿਹੜੇ ਨੇ ਉਹ ਨਸ਼ਿਆਂ ਦੇ ਵੱਲੋਂ ਮੁੜਨ, ਗੇਮ ਦੇ ਨਾਲ ਜੁੜਨ ਔਰ ਉਹਦੇ ਨਾਲ ਨਾਲ ਖੁਦਾ ਦੇ ਨਾਮ ਨਾਲ ਵੀ ਜੁੜਨ। ਤੋ ਸਾਡੇ ਕੁਝ ਹੋਰ ਵੀ ਵੀਰ ਨੇ, ਸਨੀ ਹੈਗਾ ਇੱਥੇ?
ਹਾਂਜੀ, ਹੈਗਾ।
ਤੋ ਬ੍ਰਦਰ ਸਨੀ, ਇਹ ਵੀ ਬੱਚਿਆਂ ਨੂੰ ਕੋਚਿੰਗ ਦਿੰਦੇ ਨੇ, ਬੜਾ ਅੱਛਾ ਕੰਮ ਕਰ ਰਹੇ ਨੇ, ਇਹਨਾਂ ਨੂੰ ਵੀ ਸਹਿਯੋਗ ਦੀ ਲੋੜ ਆ। ਹੋਰ ਵੀ ਸਾਡੇ ਨੌਜਵਾਨ ਵੀਰ, ਤੋ ਜਿਹੜੇ ਨਹੀਂ ਵੀ ਕਰਦੇ, ਜੇ ਕੋਈ ਨਸ਼ਿਆਂ ਦੇ ਵਿੱਚ ਪਿਆ ਵਾ, ਡੁੱਬਿਆ ਵਾ, ਉਹਨਾਂ ਨੂੰ ਵੀ ਮੇਰੀ ਬੇਨਤੀ ਹੈ, ਕਿਉਂਕਿ ਖੁਦਾ ਦੇ ਕਲਾਮ 'ਚ ਲਿਖਿਆ ਆ ਕਿ ਤੁਹਾਡੀ ਦੇਹ ਪਰਮੇਸ਼ਵਰ ਦਾ ਮੰਦਰ ਆ, ਪਰਮੇਸ਼ਵਰ ਦੀ ਹੈਕਲ ਹੈ।
ਜੋ ਸਾਡੇ ਭਰਾ ਜਿਹੜੇ ਫੋਰਨ ਤੋਂ ਜਿਹੜੇ ਜਿੱਤ ਕੇ ਆਏ ਨੇ, ਔਰ ਇਸੇ ਤਰ੍ਹਾਂ ਹੀ ਅਸੀਂ ਜਦੋਂ ਵੀ ਕਿਸੇ ਬੰਦਗੀ ਜਾਂ ਇਬਾਦਤ ਵਿੱਚ ਬੁਲਾਏ ਜਾਂਦੇ ਤਾਂ ਉਹਦੇ ਇੱਕੋ ਹੀ ਸਾਡਾ ਮੈਸੇਜ ਆ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਕਿਵੇਂ ਬਚਣਾ ਹੈ, ਕਿਵੇਂ ਅਸੀਂ ਆਪਣੇ ਪਰਿਵਾਰਾਂ ਨੂੰ, ਆਪਣੀ ਕੌਮ ਨੂੰ ਜਾਂ ਹੋਰਨਾਂ, ਜ਼ਰੂਰੀ ਨਹੀਂ ਆ ਵੀ ਆਪਣੀ ਕੌਮ ਨੂੰ, ਸਭ ਨੂੰ ਅਸੀਂ ਇਹ ਮੈਸੇਜ ਲਾਉਣਾ ਵਾ ਵੀ ਤੁਸੀਂ ਵੱਧ ਤੋਂ ਵੱਧ ਨਸ਼ੇ ਤੋਂ ਗੁਰੇਜ਼ ਕਰੋ।
ਫਰਜ਼ ਬਣਦਾ ਕਿ ਸਾਡੇ ਭਰਾ ਦਾ ਅਸੀਂ ਮਾਨ ਸਨਮਾਨ ਕਰੀਏ ਤਾਂ ਕਿ ਇਸ ਵੀਰ ਦੀ ਹੋਰ ਹੌਸਲਾ ਵਧੇ ਔਰ ਇਹ ਆਪਣੇ ਲੋਕਾਂ ਦੀ ਔਰ ਆਪਣੀ ਕੌਮ ਦੇ ਜਿਹੜਾ ਨਾਮ ਹੋਰ ਰੋਸ਼ਨ ਕਰਨ ਔਰ ਆਪਣੇ ਲੋਕਾਂ ਦੀ ਸੇਵਾ ਦੇ ਵਿੱਚ ਲੱਗੇ।
ਇੰਟਰਨੈਸ਼ਨਲ ਕਬੱਡੀ ਖਿਡਾਰੀ ਹੀਰਾ ਦੇਵੀਦਾਸ ਪੁਰੀਆ ਜੋ ਕਿ ਫਤਿਹਗੜ੍ਹ ਚੂੜੀਆਂ ਪਹੁੰਚੇ ਨੇ ਤੇ ਇੱਥੇ ਉਹਨਾਂ ਦਾ ਵਿਸ਼ਾਲ ਮਸੀਹ ਵੱਲੋਂ ਆਪਣੇ ਸਾਥੀਆਂ ਨਾਲ ਇੱਥੇ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਹੀਰਾ ਦੇਵੀਦਾਸ ਪੁਰੀਆ ਜੋ ਕਿ ਇੰਟਰਨੈਸ਼ਨਲ ਕਬੱਡੀ ਖਿਡਾਰੀ ਨੇ, ਜੋ ਕਿ ਵੱਖ-ਵੱਖ ਕੰਟਰੀਆਂ ਵਿੱਚ ਆਪਣੀ ਖੇਡ ਦਾ ਮੁਜ਼ਾਹਰਾ ਦਿਖਾ ਚੁੱਕੇ ਨੇ ਤੇ ਇਹ ਹਾਲ ਹੀ ਵਿੱਚ ਨਿਊਜ਼ੀਲੈਂਡ ਤੋਂ ਵੀ ਇਹਨਾਂ ਦੀ ਟੀਮ ਜਿਹੜੀ ਹੈ ਜਿੱਤ ਕੇ ਆਈ ਹੈ। ਇਸ ਤੋਂ ਪਹਿਲਾਂ ਉਹ ਕੈਨੇਡਾ ਤੋਂ ਵੀ ਜਿਹੜੇ ਜਿੱਤ ਕੇ ਆਏ ਸਨ ਤੇ ਹੁਣ ਵੀ ਇਹਨਾਂ ਨੇ ਨਿਊਜ਼ੀਲੈਂਡ ਵਿੱਚ ਆਪਣੀ ਖੇਡ ਦਾ ਉਮਦਾ ਮੁਜ਼ਾਹਰਾ ਕੀਤਾ ਤੇ ਹੁਣ ਇੱਥੇ ਵਿਸ਼ਾਲ ਮਸੀਹ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਇੱਥੇ ਫਤਿਹਗੜ੍ਹ ਚੂੜੀਆਂ ਭਾਟੀਆ ਪੈਲੇਸ ਵਿਖੇ ਇੱਕ ਵਿਸ਼ੇਸ਼ ਸਮਾਗਮ ਕਰਵਾਇਆ ਗਿਆ, ਜਿੱਥੇ ਉਹਨਾਂ ਨੂੰ ਖਾਸ ਤੌਰ ਤੇ ਸਨਮਾਨਿਤ ਵੀ ਕੀਤਾ ਗਿਆ। ਗੱਲਬਾਤ ਕਰਦੇ ਹਾਂ ਹੀਰਾ ਦੇਵੀਦਾਸ ਪੁਰੀਆ, ਉਹਨਾਂ ਦੇ ਸਾਥੀਆਂ ਅਤੇ ਵਿਸ਼ਾਲ ਮਸੀਹ ਨਾਲ।
ਸਾਰਿਆਂ ਨੂੰ ਜੈ ਮਸੀਹ ਦੀ ਜੀ।
ਸਰ, ਬਹੁਤ ਵਧੀਆ ਲੱਗ ਰਿਹਾ ਜੀ। ਮੇਰੇ ਵੱਡੇ ਭਰਾ ਵਿਸ਼ਾਲ ਨੇ ਅੱਜ ਬੁਲਾਇਆ ਵਾ ਤੇ ਬੁਲਾ ਕੇ ਇਹਨਾਂ ਨੇ ਇੱਕ ਵਧੀਆ ਪ੍ਰੋਗਰਾਮ ਕੀਤਾ ਵਾ। ਨਾਲੇ ਕਹਿੰਦੇ ਸੀ ਆਪਾਂ ਨਸ਼ਿਆਂ ਦੇ ਬਰਖਲਾਫ ਆਪਾਂ ਇੱਕ ਮੁਹਿੰਮ ਚਲਾਉਣੀ ਹੈ, ਜਿੱਦਾਂ ਮਾਨ ਸਰਕਾਰ ਨੇ ਚਲਾਈ ਆ। ਤੇ ਜਿੰਨੇ ਵੀ ਮੈਂ ਦੱਸਣਾ ਚਾਹੁੰਦਾ ਵਾਂ, ਕੋਈ ਵੀ ਆਪਣੇ ਭੈਣ ਭਰਾ ਵਾ, ਕੋਈ ਵੀਰ ਭਰਾ ਕੋਈ ਗੇਮ ਕਰਨਾ ਚਾਹੁੰਦਾ, ਚਾਹੇ ਕੋਈ ਕੁਸ਼ਤੀ ਕਰਨਾ ਚਾਹੁੰਦਾ, ਚਾਹੇ ਕੋਈ ਕਬੱਡੀ ਕਰਨਾ ਚਾਹੁੰਦਾ, ਅਸੀਂ ਆਪਣੇ ਪਿੰਡ ਦੇਵੀਦਾਸ ਦੇ ਵਿੱਚ ਬਹੁਤ ਵਧੀਆ ਇੱਕ ਗਰਾਊਂਡ ਤਿਆਰ ਕੀਤੀ ਆ। ਆਪਾਂ ਵੀਰਾਂ ਨੂੰ ਟ੍ਰੇਨਿੰਗ ਦੇਵਾਂਗੇ, ਉਹਨਾਂ ਦੀ ਸਪੋਰਟ ਕਰਾਂਗੇ। ਮੇਰੇ ਨਾਲ ਆ ਜੋਇਸ ਜੀ, ਇਹ ਵੀ ਸਪੋਰਟਸਮੈਨਾਂ ਦੀ ਬਹੁਤ ਜ਼ਿਆਦਾ ਸਪੋਰਟ ਕਰਦੇ ਆ। ਜਿਹੜੇ ਕੋਈ ਵੀਰ ਗਰੀਬ ਭੈਣ ਭਰਾ ਵਾ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਵਾਂ ਵੀ ਸਾਡੇ ਵਿਸ਼ਾਲ ਭਾਜੀ ਆ, ਇਹ ਜਿੰਨੇ ਵੀ ਮਾਤੜ ਪਲੇਅਰ ਆ ਉਹਨਾਂ ਦੀ ਸਪੋਰਟ ਕਰਦੇ ਆ। ਤੇ ਕਈ ਗਰੀਬ ਭਾਈਚਾਰਾ ਹੀ ਮੈਂ ਕਹਿਣਾ ਚਾਹੁੰਦਾ ਵਾਂ ਵੀ ਉਹ ਥੋੜ੍ਹਾ ਖੁਰਾਕਾਂ ਤੋਂ ਪਿੱਛੇ ਰਹਿ ਜਾਂਦਾ ਵਾ ਤੇ ਉਹਨਾਂ ਦੀ ਸਪੋਰਟ ਤੋਂ ਥੋੜ੍ਹੇ ਜਿਹੇ ਵਾਂਝੇ ਆ। ਤੇ ਜਿੰਨੇ ਵੀ ਮੇਰੇ ਵੀਰ ਭਰਾ ਵਾ, ਜਿੰਨੇ ਵੀ ਸੁਣ ਰਹੇ ਆ, ਮੈਂ ਚਾਹੁੰਦਾ ਵਾਂ ਵੀ ਪਲੇਅਰਾਂ ਦੀ ਵੱਧ ਤੋਂ ਵੱਧ ਸਪੋਰਟ ਕਰੋ, ਉਹਨਾਂ ਦੇ ਨਾਲ ਜੁੜੋ ਤੇ ਗੇਮਾਂ ਨੂੰ ਅੱਗੇ ਵਧਾਓ।
ਨਸ਼ਿਆਂ ਨੂੰ ਲੈ ਕੇ ਕੀ ਮੈਸੇਜ ਦੇਣਾ ਚਾਹੁੰਦੇ ਨੌਜਵਾਨਾਂ ਨੂੰ?
ਮੈਂ ਨਸ਼ਿਆਂ ਨੂੰ ਲੈ ਕੇ ਮੈਸੇਜ ਇਹੋ ਦੇਣਾ ਚਾਹੁੰਦਾ ਵਾਂ ਜੀ, ਵੇਖੋ ਨੌਜਵਾਨ ਪੀੜ੍ਹੀ ਖਰਾਬ ਹੋਣ ਡਈ ਆ। ਆਹ ਮੇਰੇ ਲਾਗੇ ਹੀ ਹੁਣ ਲੋਹੜੀ ਵਾਲੇ ਦਿਨ ਇੱਕ ਮੁੰਡੇ ਨੇ ਵਿਚਾਰੇ ਨੇ ਇੱਦਾਂ ਹੀ ਟੀਕਾ ਲਾ ਲਿਆ ਤੇ ਮਰ ਗਿਆ। ਬੜਾ ਦੁੱਖ ਲੱਗਾ, ਮੈਂ ਲੰਘਣ ਡਿਆ ਸੀ। ਤੇ ਸੋ ਮੈਂ ਨੌਜਵਾਨ ਪੀੜ੍ਹੀ ਨੂੰ ਇਹੋ ਕਹਿਣਾ ਚਾਹੁੰਦਾ ਵਾਂ ਵੀ ਨਸ਼ਿਆਂ ਨੂੰ ਛੱਡੋ ਤੇ ਗੇਮਾਂ ਦੇ ਨਾਲ ਜੁੜੋ। ਅਸੀਂ ਤੁਹਾਡੇ ਨਾਲ ਆ, ਜਿੱਥੇ ਸਾਡੀ ਸਪੋਰਟ ਦੀ ਲੋੜ ਆ ਤੇ ਅਸੀਂ ਭਰਾਵਾਂ ਦੇ ਨਾਲ ਆ ਜੀ।
ਤੁਸੀਂ ਵੀ ਇੱਕ ਮਿਸਾਲ ਜੇ।
ਹਾਂਜੀ ਹਾਂਜੀ।
ਇੱਕ ਛੋਟੇ ਜਿਹੇ ਪਿੰਡ ਤੋਂ ਉੱਠ ਕੇ ਇੰਟਰਨੈਸ਼ਨਲ ਤੱਕ ਜਾਣਾ ਬੜਾ ਮਾਇਨੇ ਰੱਖਦਾ।
ਬਿਲਕੁਲ ਜੀ।
ਕਿਸ ਤਰ੍ਹਾਂ ਦਾ ਸਫ਼ਰ ਰਿਹਾ ਜੀ?
ਸਫ਼ਰ ਸਰ, ਚਲੋ ਹੁਣ ਦੇ ਅੱਜ ਕੱਲ੍ਹ ਦੇ ਜਿਹੜੇ ਮੁੰਡੇ ਕਹਿੰਦੇ ਆ ਜੀ ਅਸੀਂ ਥੋੜ੍ਹੀ ਜਿਹੀ ਗੇਮ ਸਟਾਰਟ ਕਰੀਏ ਤੇ ਸਾਨੂੰ ਉਹ ਚਾਹੀਦਾ ਜੀ। ਅਸੀਂ ਜਿੰਨੀ ਗਰੀਬੀ ਵੇਖੀ ਆ ਇਹ ਸਾਨੂੰ ਪਤਾ ਵਾ, ਚਾਹੇ ਮੇਰੇ ਫਾਦਰ ਸਾਹਿਬ ਨੂੰ ਪਤਾ ਵਾ ਕਿੰਨੀ ਗਰੀਬੀ 'ਚੋਂ ਉੱਠ ਕੇ ਆਪਾਂ ਇੱਥੋਂ ਤੱਕ ਪਹੁੰਚੇ ਆ ਜੀ।
ਇਸ ਨੂੰ ਲੈ ਕੇ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਆਪਾਂ ਜੇ ਮਿਹਨਤ ਕਰੀਏ ਤੇ ਆਪਾਂ ਬੁਲੰਦੀਆਂ ਤੱਕ ਕਿਵੇਂ ਪਹੁੰਚ ਸਕਦੇ?
ਵੇਖੋ ਜੀ, ਸਾਰੇ ਮੇਰੇ ਏਰੀਏ ਦੇ ਜਾਣਕਾਰੀ ਹੈ ਜੀ। ਮੈਂ ਫਿਰ ਦੁਬਾਰਾ ਦੱਸਣਾ ਚਾਹੁੰਦਾ, ਜਿਹੜੇ ਹਾਲਾਤਾਂ 'ਚੋਂ ਅਸੀਂ ਨਿਕਲ ਕੇ ਗਏ ਆ, ਤੇ ਜੇ ਕੋਈ ਨੌਜਵਾਨ ਵੀਰ ਮਿਹਨਤ ਕਰੂਗਾ, ਨਸ਼ਿਆਂ ਨੂੰ ਛੱਡੂਗਾ, ਅੱਗੇ ਵਧੂਗਾ ਤੇ ਹਰ ਕੰਮ ਹੀ ਹੋ ਜਾਂਦਾ ਸਰ।
ਵਿਸ਼ਾਲ ਜੀ, ਅੱਜ ਇੰਟਰਨੈਸ਼ਨਲ ਖਿਡਾਰੀ ਆਏ ਨੇ, ਤੁਸੀਂ ਨਸ਼ਿਆਂ ਦੇ ਵਿਰੁੱਧ ਵੀ ਇੱਕ ਮੁਹਿੰਮ ਸ਼ੁਰੂ ਕੀਤੀ ਹੈ, ਉਹਨਾਂ ਨੂੰ ਸਨਮਾਨ ਵੀ ਕੀਤਾ, ਕਿ ਚੰਗੀ ਖੇਡ ਦਾ ਮੁਜ਼ਾਹਰਾ ਕਰਕੇ ਆਏ ਹੋ। ਕਿਸ ਤਰ੍ਹਾਂ ਦਾ ਲੱਗ ਰਿਹਾ, ਕੀ ਕਹਿਣਾ ਚਾਹੁੰਦੇ?
ਹਾਂਜੀ, ਧੰਨਵਾਦ ਬਾਰ ਸਾਹਿਬ ਤੁਹਾਡਾ, ਤੁਸੀਂ ਜੋ ਸਾਡੇ ਕੋਲ ਆਏ, ਔਰ ਧੰਨਵਾਦ ਕਰਦੇ ਹਾਂ ਆਏ ਹੋਏ ਸਾਰੇ ਸਾਥੀਆਂ ਦਾ ਔਰ ਸਾਡੇ ਬ੍ਰਦਰ ਹੀਰਾ ਦੇਵੀਦਾਸ ਦਾ। ਅਸੀਂ ਇਹਨਾਂ ਨੂੰ ਬੁਲਾਇਆ ਸੀ ਕਿ ਭਾਜੀ ਤੁਸੀਂ ਸਾਡੇ ਕੋਲ ਆਓ, ਅਸੀਂ ਤੁਹਾਨੂੰ ਜਿਹੜਾ ਕਿ ਤੁਹਾਡਾ ਮਾਨ ਸਨਮਾਨ ਕਰਨਾ, ਤੇ ਸਾਡੇ ਇੱਕ ਬੁਲਾਵੇ ਤੇ ਪਹੁੰਚੇ ਸੀ, ਧੰਨਵਾਦ ਕਰਦੇ ਹਾਂ। ਔਰ ਇਹਨਾਂ ਨੂੰ ਬੁਲਾਉਣ ਦਾ ਇੱਥੇ ਇੱਕ ਹੀ ਮਕਸਦ ਆ ਕਿ ਇਹ ਸਾਡੇ ਬ੍ਰਦਰ ਇਕਲੌਤੇ ਐਸੇ ਪਲੇਅਰ ਨੇ ਜੋ ਕ੍ਰਿਸਚੀਅਨ ਭਾਈਚਾਰੇ ਦੇ ਵਿੱਚੋਂ ਇੰਟਰਨੈਸ਼ਨਲ ਤੱਕ ਪਹੁੰਚੇ ਨੇ ਪੂਰੇ ਪੰਜਾਬ ਦੇ ਵਿੱਚੋਂ। ਔਰ ਧੰਨਵਾਦ ਕਰਦੇ ਹਾਂ ਪਰਮੇਸ਼ਰ ਦਾ ਔਰ ਧੰਨਵਾਦ ਕਰਦੇ ਹਾਂ ਇਸ ਭਰਾ ਦਾ ਜੋ ਇਹਨਾਂ ਨੇ ਆਪਣੀ ਕੌਮ ਦਾ ਨਾਮ ਉੱਚਾ ਕੀਤਾ। ਔਰ ਇਸ ਜਗ੍ਹਾ ਤੇ ਇਹਨਾਂ ਨੂੰ ਬੁਲਾ ਕੇ ਮਾਨ ਸਨਮਾਨ ਕਰਨ ਦਾ ਇਹੀ ਹੀ ਕਿ ਸਾਡੇ ਹੋਰ ਵੀ ਨੌਜਵਾਨਾਂ ਦੇ ਵਿੱਚ ਉਤਸ਼ਾਹ ਵਧੇ, ਤਾਂ ਕਿ ਉਹ ਵੀ ਆਪਣੀ ਜਿਹੜੀ ਹੈ ਗੇਮ ਨੂੰ, ਜੋ ਵੀ ਉਹ ਉਹਨਾਂ ਦੇ ਵਿੱਚ ਪੈਸ਼ਨ ਹੈ, ਉਸ ਨੂੰ ਉੱਪਰ ਤੱਕ ਲੈ ਕੇ ਜਾਣ। ਔਰ ਸਾਡੇ ਬਹੁਤ ਸਾਰੇ ਨੌਜਵਾਨ ਨੇ ਜੋ ਨਸ਼ਿਆਂ ਵਿੱਚ ਨੇ, ਅਸੀਂ ਉਹਨਾਂ ਨੂੰ ਇਹੀ ਕਹਾਂਗੇ ਕਿ ਉਹ ਨਸ਼ਿਆਂ ਨੂੰ ਛੱਡਣ, ਆਪਣੀ ਗੇਮ ਵੱਲ ਧਿਆਨ ਦੇਣ। ਅਗਰ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਹੈ, ਅਸੀਂ ਉਹਨਾਂ ਦੇ ਨਾਲ ਆ, ਜਿਵੇਂ ਸਾਡੀ ਪੰਜਾਬ ਸਰਕਾਰ ਵੀ ਉਹਨਾਂ ਦੇ ਨਾਲ ਆ। ਇਸ ਟਾਈਮ ਪੰਜਾਬ ਸਰਕਾਰ ਵੀ ਬਹੁਤ ਵਧੀਆ ਉਪਰਾਲੇ ਕਰ ਰਹੇ ਨੇ ਕਿ ਨਸ਼ਿਆਂ ਤੋਂ ਨੌਜਵਾਨਾਂ ਨੂੰ ਦੂਰ ਰੱਖੀਏ, ਜੋ ਕਿ ਲੜਾਈ ਝਗੜਿਆਂ ਤੋਂ, ਗੈਂਗਸਟਰਵਾਦ ਤੋਂ ਬੱਚਿਆਂ ਨੂੰ ਦੂਰ ਰੱਖੀਏ। ਸਾਡੇ ਵਿੱਚ ਸਾਡੀ ਸਿਸਟਰ ਗੀਤਾ ਜੀ ਅਜਨਾਲੇ ਤੋਂ ਪੰਜਾਬ ਪ੍ਰਧਾਨ ਨੇ, ਉਹ ਵੀ ਸਾਡੇ ਵਿੱਚ ਪਹੁੰਚੇ, ਚੇਅਰਮੈਨ ਨੇ, ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦਾ ਵੀ। ਔਰ ਸਾਡਾ ਸਭਨਾਂ ਦਾ ਇਹੀ ਮਕਸਦ ਹੈ ਕਿ ਬੱਚੇ ਨੌਜਵਾਨ ਜਿਹੜੇ ਨੇ ਨਸ਼ੇ ਤੋਂ ਦੂਰ ਰਹਿਣ। ਸਾਡੇ ਵਿੱਚ ਬ੍ਰਦਰ ਜੋਸ਼ ਮੱਟੂ ਜੀ ਆਏ ਨੇ, ਇਹ ਵਿਧਵਾ ਭੈਣਾਂ ਦੀ ਸੇਵਾ ਕਰਦੇ ਨੇ, ਜਿਨ੍ਹਾਂ ਦੇ ਘਰ ਦਾ ਕੋਈ ਵੀ ਗੁਜ਼ਾਰਾ ਨਹੀਂ ਹੁੰਦਾ, ਉਹਨਾਂ ਤੱਕ ਰਾਸ਼ਨ ਦੀ ਸੇਵਾ ਕਰਦੇ ਨੇ। ਔਰ ਅਸੀਂ ਵੀ ਜਿੰਨੇ ਜੋਗੇ ਹੈਗੇ ਆ, ਹਮੇਸ਼ਾ ਹੀ ਆਪਣੀ ਕੌਮ, ਆਪਣੇ ਲੋਕਾਂ ਦੇ ਔਰ ਹੋਰ ਵੀ ਜਿੰਨੇ ਵੀ ਸਾਡੇ ਘੱਟ ਗਿਣਤੀ ਦੇ ਲੋਕ ਨੇ, ਜਿਨ੍ਹਾਂ ਨੂੰ ਮਦਦ ਦੀ ਜ਼ਰੂਰਤ ਹੈ ਜਾਂ ਕਿਸੇ ਨੂੰ ਬੱਚੇ ਨੂੰ ਖੁਰਾਕ ਦੀ ਜ਼ਰੂਰਤ ਆ, ਅਸੀਂ ਉਹਨਾਂ ਤੱਕ ਜ਼ਰੂਰ ਉਸ ਮਦਦ ਨੂੰ ਲੈ ਕੇ ਜਾਵਾਂਗੇ। ਤੁਸੀਂ ਸਾਡੇ ਨਾਲ ਕੰਟੈਕਟ ਕਰੋ। ਔਰ ਧੰਨਵਾਦ ਕਰਦੇ ਹਾਂ ਆਪਣੇ ਫਿਰ ਤੋਂ ਬ੍ਰਦਰ ਹੀਰਾ ਦੇਵੀ ਜੀ ਦਾ, ਜੋ ਸਾਡੀ ਕੌਮ ਦਾ ਨਾਮ ਉੱਚਾ ਕਰਕੇ ਆਏ ਨੇ। ਔਰ ਸਾਡੇ ਵਿੱਚ ਸਾਡੇ ਖੁਦਾ ਦੇ ਦਾਸ ਪਾਸਟਰ ਦਿਲਬਾਗ ਜੀ ਵੀ ਨੇ। ਔਰ ਸਾਡਾ ਸਭਨਾਂ ਦਾ ਇੱਕ ਹੀ ਮਕਸਦ ਹੈ ਕਿ ਬੱਚੇ ਜਿਹੜੇ ਨੇ ਨਸ਼ੇ ਤੋਂ ਦੂਰ ਰਹਿਣ ਔਰ ਨੌਜਵਾਨੀ ਜਿਹੜੀ ਆ ਗੇਮਾਂ ਦੇ ਵਿੱਚ ਆਪਣੀ ਕੌਮ ਦਾ, ਆਪਣੇ ਲੋਕਾਂ ਦਾ ਨਾਮ ਰੋਸ਼ਨ ਕਰਨ। ਸਾਰਿਆਂ ਨੂੰ ਜੈ ਮਸੀਹ।
ਸਭ ਤੋਂ ਪਹਿਲੇ ਜੀ ਬਹੁਤ ਬਹੁਤ ਮੁਬਾਰਕਾਂ ਬ੍ਰਦਰ ਹੀਰਾ ਜੀ ਨੂੰ। ਪਰਮੇਸ਼ਰ ਇਹਨਾਂ ਨੂੰ ਹੋਰ ਵੀ ਬੁਲੰਦੀਆਂ ਤੇ ਪਹੁੰਚਾਵੇ। ਤੋ ਪਰਮੇਸ਼ਰ ਦਾ ਫਜ਼ਲ ਔਰ ਇਹਨਾਂ ਦੀ ਮਿਹਨਤ ਦਾ ਨਤੀਜਾ ਹੈ ਕਿ ਅੱਜ ਜਿਸ ਮੁਕਾਮ ਤੱਕ ਪਹੁੰਚੇ ਨੇ। ਤੋ ਮੈਂ ਦੁਆ ਕਰਦਾ ਕਿ ਬਹੁਤ ਸਾਰੇ ਨੌਜਵਾਨਾਂ ਦੇ ਲਈ ਇੱਕ ਅੱਛਾ ਨਮੂਨਾ ਬਣਨ ਔਰ ਪਰਮੇਸ਼ਰ ਇਹਨਾਂ ਨੂੰ ਹੋਰ ਵੀ ਵਧਾਵੇ। ਔਰ ਬਹੁਤ ਸਾਰੇ ਨੌਜਵਾਨ ਜਿਹੜੇ ਨੇ ਨਸ਼ਿਆਂ ਦੇ ਵਿੱਚ ਬਰਬਾਦ ਹੋ ਰਹੇ ਨੇ। ਤੋ ਸਾਡੀ ਸਾਰਿਆਂ ਦੀ ਕੋਸ਼ਿਸ਼ ਇਹੋ ਹੀ ਹੈ, ਜਿਵੇਂ ਬ੍ਰਦਰ ਵਿਸ਼ਾਲ ਨੇ ਦੱਸਿਆ, ਕਿ ਅਸੀਂ ਵੱਧ ਤੋਂ ਵੱਧ ਨੌਜਵਾਨਾਂ ਨੂੰ ਨਸ਼ਿਆਂ ਤੋਂ ਆਜ਼ਾਦ ਕਰਵਾਉਣ ਦਾ ਵਸੀਲਾ ਬਣ ਜਾਈਏ। ਔਰ ਜਿਵੇਂ ਪੰਜਾਬ ਸਰਕਾਰ ਨੇ ਵੀ ਔਰ ਸਾਡੇ ਜਿੰਨੇ ਵੀ ਭਾਈਚਾਰੇ ਦੇ ਲੋਕ ਨੇ, ਜਿਵੇਂ ਬ੍ਰਦਰ ਵਿਸ਼ਾਲ ਨੇ ਦੱਸਿਆ ਹੈ, ਅਸੀਂ ਸਭ ਇਸ ਚੀਜ਼ ਦੇ ਲਈ ਯਤਨ ਕਰਦੇ ਰਵਾਂਗੇ ਕਿ ਨੌਜਵਾਨ ਨਸ਼ਿਆਂ ਤੋਂ ਆਜ਼ਾਦ ਹੋ ਜਾਣ।
ਸੋ ਅੱਜ ਅਸੀਂ ਇਸ ਵਿਸ਼ੇਸ਼ ਸਮਾਗਮ ਵਿੱਚ ਪਹੁੰਚੇ ਹਾਂ, ਵਿਸ਼ੇਸ਼ ਤੌਰ ਤੇ ਵੀਰ ਹੀਰਾ ਦੇਵੀਦਾਸ ਜੀ ਨੂੰ ਸਨਮਾਨਿਤ ਕਰਨ ਦੇ ਲਈ, ਕਿਉਂਕਿ ਇਹੋ ਜਿਹੇ ਨੌਜਵਾਨ ਸਾਡੀ ਸਮਾਜ ਦੇ ਲਈ ਇੱਕ ਸੇਧ ਨੇ, ਪ੍ਰੇਰਨਾ ਸਰੋਤ ਨੇ, ਜਿਹੜੇ ਇੱਕ ਛੋਟੇ ਪਿੰਡ ਤੋਂ ਉੱਠ ਕੇ ਨਿਊਜ਼ੀਲੈਂਡ ਇੰਟਰਨੈਸ਼ਨਲ ਲੈਵਲ ਤੱਕ ਸਾਡੀ ਜਿਹੜੀ ਬੜੀ ਹਿਸਟੋਰੀਕਲ ਤੇ ਜ਼ਮੀਨੀ ਪੱਧਰ ਦੀ ਜਿਹੜੀ ਖੇਡ ਹੈ ਕਬੱਡੀ, ਉਹਨੂੰ ਇੱਕ ਇੰਟਰਨੈਸ਼ਨਲ ਲੈਵਲ ਤੱਕ ਪਹੁੰਚਾ ਕੇ ਆਏ ਨੇ। ਤੇ ਸਾਡੇ ਲਈ ਤੇ ਪੰਜਾਬ ਦੇ ਲਈ ਇਹ ਗਰਵ ਦੀ ਤੇ ਮਾਣ ਦੀ ਗੱਲ ਹੈ ਕਿ ਸਾਡੇ ਜਿਹੜੇ ਭਰਾ ਨੇ ਅੱਜ ਇਸ ਮੁਕਾਮ ਤੇ ਪਹੁੰਚੇ ਨੇ ਔਰ ਸਾਡੇ ਨੌਜਵਾਨ ਪੀੜ੍ਹੀ ਦੇ ਲਈ ਇਹ ਇੱਕ ਪ੍ਰੇਰਨਾ ਸਰੋਤ ਨੇ। ਔਰ ਇੱਥੇ ਵਿਸ਼ੇਸ਼ ਵੱਡੇ ਇਕੱਠ ਉੱਤੇ ਇਕੱਠੇ ਹੋਏ ਸਾਰੇ ਨੌਜਵਾਨ ਇਹਨਾਂ ਤੋਂ ਸੇਧ ਲੈਣਗੇ ਔਰ ਸਾਡੇ ਸਮਾਜ ਦੀ ਜਿਹੜੀ ਹੈ ਉੱਨਤੀ ਤਰੱਕੀ ਹੋਏਗੀ। ਔਰ ਇਹਦੇ ਨਾਲ ਮੈਂ ਇੱਕ ਚੀਜ਼ ਹੋਰ ਦੱਸਣਾ ਚਾਹਾਂਗੀ ਕਿ ਜਿਹੜੀ ਪੰਜਾਬ ਸਰਕਾਰ ਦੀ ਚੱਲ ਰਹੀ ਹੈ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਤੇ ਮੈਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਇਹ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਹੈ ਉਸ ਮੁਹਿੰਮ ਨੂੰ ਜਿਹੜੀ ਹੈ ਅੱਗੇ ਲੈ ਕੇ ਜਾ ਰਹੀ ਹੈ ਔਰ ਅੱਛਾ ਮੈਸੇਜ ਜਿਹੜਾ ਹੈ ਸਾਡੇ ਨੌਜਵਾਨਾਂ ਲਈ ਰਹੇਗਾ। Thank you very.
ਮੈਂ ਪਰਮੇਸ਼ਰ ਦਾ ਧੰਨਵਾਦ ਕਰਦਾ ਕਿ ਖੁਦਾ ਨੇ ਸਾਨੂੰ ਆਪਣੀ ਸੇਵਾ ਦੇ ਲਈ ਚੁਣਿਆ ਔਰ ਮੈਂ ਬ੍ਰਦਰ ਵਿਸ਼ਾਲ ਮਸੀਹ ਸਹੋਤਾ ਦਾ thanks ਕਰਦਾ ਕਿ ਉਹਨਾਂ ਨੇ ਸਾਨੂੰ ਇਨਵਾਈਟ ਕੀਤਾ। ਮੇਰੇ ਵੱਡੇ ਬ੍ਰਦਰ ਹੀਰਾ ਦੇਵੀ ਦਾਸਪੁਰੀਆ ਇੰਟਰਨੈਸ਼ਨਲ ਕਬੱਡੀ ਪਲੇਅਰ ਹੈ, ਨਿਊਜ਼ੀਲੈਂਡ ਤੋਂ ਖੇਡ ਕੇ ਆਏ, ਸਾਡੀ ਕੌਮ ਦੇ ਹੀਰੇ ਆਏ ਤੇ ਸਾਡੀ ਕੌਮ ਦਾ ਨਾਮ ਉੱਚਾ ਕਰ ਰਹੇ ਆ। ਔਰ ਪ੍ਰਭੂ ਨੇ ਮੈਨੂੰ ਆਪਣੀ ਸੇਵਾ ਦੇ ਲਈ ਚੁਣਿਆ। ਮੈਂ ਵਿਧਵਾਵਾਂ ਭੈਣਾਂ ਦੀ ਹੈਲਪ ਕਰਦਾ ਵਾਂ, ਘਰ ਘਰ ਦੇ ਵਿੱਚ ਵਿਧਵਾਵਾਂ ਭੈਣਾਂ ਨੂੰ ਰਾਸ਼ਨ ਪਹੁੰਚਾਉਣਾ ਤੇ ਆਪਾਂ ਅੱਖਾਂ ਦਾ ਕੈਂਪ ਵੀ ਲਗਾਈਦਾ ਆਪਾਂ, ਤੇ ਆਪਾਂ ਜਿਨ੍ਹਾਂ ਦੇ ਚਿੱਟੇ ਮੋਤੀਏ ਦੇ, ਕਾਲੇ ਮੋਤੀਏ ਦਾ ਆਪਰੇਸ਼ਨ ਹੋਣ ਵਾਲਾ ਵਾ, ਵਿਦ ਲੈਂਸ ਆਪਾਂ ਉਹਨਾਂ ਦਾ ਫ੍ਰੀ ਆਪਰੇਟ ਕਰਦੇ ਆ। ਸਾਰਾ ਰਹਿਣਾ ਸਹਿਣਾ, ਖਾਣਾ ਪੀਣਾ ਪੇਸ਼ੈਂਟ ਦਾ ਫ੍ਰੀ ਹੁੰਦਾ ਵਾ। ਤੇ ਹੁਣ ਵੀ ਆਪਾਂ ਜਲਦੀ ਕੈਂਪ ਲਗਾਉਣ ਜਾ ਰਹੇ ਹਾਂ ਅੱਖਾਂ ਦਾ। ਔਰ ਜਿੰਨੇ ਵੀ ਯੂਥ ਆ, ਮੈਂ ਤੁਹਾਨੂੰ ਮੈਸੇਜ ਦੇਣਾ ਚਾਹੁੰਦਾ ਕਿ ਤੁਸੀਂ ਨਸ਼ਿਆਂ ਪੱਤਿਆਂ ਤੋਂ ਦੂਰ ਰਹੋ ਤੇ ਖੇਡਾਂ ਦੇ ਵਿੱਚ ਤੇ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਅੱਗੇ ਵਧੋ। ਖੁਦਾ ਤੁਹਾਨੂੰ ਬਲੈਸ ਕਰੇ।